ਤੁਸੀਂ ਦੇਖ ਰਹੇ ਹੋ ਪੀਬੀ ਬਾਰਾਂ UPDATE, ਮੈਂ ਤੁਹਾਡਾ ਆਪਣਾ GURMAIL DUGRI Ropar ਤੋਂ ਜੀ। ਅੱਜ ਇੱਕ ਅ, ਅਣੀਂਦੇਪਣ ਦੀ ਭੇਟ ਜਿਹੜੀ ਹੈਗੀ ਇੱਕ ਗੱਡੀ ਚੜ੍ਹ ਗਈ ਹੈ। ਐਲਪੀ ਗੱਡੀ ਹੈ ਜਿਹੜੀ ਕਿ ਘਨੌਲੀ ਤੋਂ ਭਰਤਗੜ੍ਹ ਰੋਡ ਤੇ ਜਾ ਰਹੀ ਹੁੰਦੀ ਹੈ। ਉੱਥੇ ਹੱਡਾ ਰੋਡ ਦੇ ਬਿਲਕੁਲ ਸਾਹਮਣੇ ਇਹ ਗੱਡੀ ਉਸ ਵੇਲੇ ਪਲਟ ਗਈ ਜਦੋਂ ਰਾਤ ਨੂੰ ਉਹਨੂੰ ਨੀਂਦ ਆ ਚੁੱਕੀ ਸੀ। ਅਨੀਂਦੇਪਨ ਦੀ ਭੇਟ ਚੜ੍ਹਦੀ ਹੋਈ ਜਦੋਂ ਰੇਲਿੰਗ ਦੇ ਨਾਲ ਗੱਡੀ ਟਕਰਾ ਜਾਂਦੀ ਹੈ ਤੇ ਜਦੋਂ ਝਟਕਾ ਪੈਂਦਾ ਹੈ ਤਾਂ ਕਿ- ਇੱਕ ਵਾਰੀ ਗੱਡੀ ਫਿਰ ਰੋਡ ਤੇ ਚੜ੍ਹ ਜਾਂਦੀ ਹੈ, ਪਰ ਅਚਾਨਕ ਉਸ ਤੋਂ ਬੈਲੈਂਸ ਜਿਹੜਾ ਹੈਗਾ ਇੰਨੀ ਜਲਦੀ ਤਰੀਕੇ ਨਾਲ, ਇੰਨੀ ਬੁਰੀ ਤਰੀਕੇ ਨਾਲ ਉਹਦਾ ਵਿਗੜਿਆ ਹੈ ਤੇ ਗੱਡੀ ਜਿਹੜੀ ਹੈਗੀ ਇਹ ਰੇਲਿੰਗ ਨੂੰ ਤੋੜਦੀ ਹੋਈ ਤੁਸੀਂ ਵੇਖ ਸਕਦੇ ਹੋ। ਦੂਰ ਤੋਂ ਹੌਲੀ ਹੌਲੀ ਰੇਲਿੰਗ ਨੂੰ ਚੜ੍ਹਦੀ ਗਈ, ਚੜ੍ਹਦੀ ਗਈ, ਆਖਰਕਾਰ ਉਹ ਰੇਲਿੰਗ ਤੇ ਚੜ੍ਹ ਕੇ ਇੱਕ ਵੱਡੇ ਖੱਬੀ ਸਾਈਡ ਜਿਹੜੇ ਅ, ਟੋਆ ਬਣਿਆ ਹੋਇਆ ਹੈ, ਕਾਫੀ ਪੁਰਾਣੀ ਸੜਕ ਹੋਇਆ ਕਰਦੀ ਸੀ ਪਹਿਲਾਂ ਇਹ, ਉਹ ਸਰਸੇ ਦੇ ਨੇੜੇ ਜਿਹੜੇ ਹੈਗੀ ਗੱਡੀ ਪਲਟ ਜਾਂਦੀ ਹੈ। ਉਹਦੇ ਵਿੱਚ ਪਾਣੀ ਦੀਆਂ ਟੈਂਕੀਆਂ ਜਿਹੜੀਆਂ ਭਰੀਆਂ ਹੁੰਦੀਆਂ ਏ ਤੇ ਨਵੀਂ ਗੱਡੀ ਹੈ, ਐਚ ਪੀ ਚੌਵੀ ਨੰਬਰ ਹੈ, ਅੱਠ ਸੌ ਅੱਠ ਅੱਠ ਜ਼ੀਰੋ ਬਾਈ ਗੱਡੀ ਦਾ ਨੰਬਰ ਹੈ, ਜਿਹੜੀ ਹਿਮਾਚਲ ਦੀ ਗੱਡੀ ਇਹ।
ਤੁਸੀਂ ਵੇਖ ਸਕਦੇ ਹੋ ਗੱਡੀ ਦਾ ਹ- ਗੱਡੀ ਦੀ ਹਾਲਤ ਜਿਹੜੀ ਆ ਬਹੁਤ ਹੀ ਭਿਆਨਕ ਹੋ ਚੁੱਕੀ ਹੈ।
ਤੁਸੀਂ ਵੇਖ ਸਕਦੇ ਹੋ ਨੁਕਸਾਨ ਜਿਹੜਾ ਹੈਗਾ ਗੱਡੀ ਦਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਦੋਨੇ ਟਾਇਰ ਜਿਹੜੇ ਹੈਗੇ, ਕਮਾਨੀਆਂ ਵਗੈਰਾ ਟੁੱਟ ਚੁੱਕੀਆਂ ਹੈ ਤੇ ਨਾਲ ਇਹਦੀ ਜਿਹੜੀ ਸ਼ਾਵਟ ਆ ਉਹ ਵੀ ਖੁੱਲ ਚੁੱਕੀ ਹੈ।
ਗੱਡੀ ਦੀ ਹਾਲਤ ਜਿਹੜੀ ਉਹ ਇੰਨੀ ਜ਼ਿਆਦਾ ਖਰਾਬ ਹੈ ਕਿ ਕਰਕੇ ਗੱਡੀ ਦਾ ਦਾ ਮੌਕਾ ਨਹੀਂ ਮਿਲਿਆ ਕਿ ਗੱਡੀ ਜਿਹੜਾ ਹੈ ਉਹ ਕਿਤੇ ਨਾ ਕਿਤੇ ਰਸਤਾ।
ਜ਼ੀਰੋ ਅੱਠ ਸੌ ਬਾਈ ਨੰਬਰ ਹੈ, ਐਚ ਪੀ ਚੌਵੀ ਨੰਬਰ ਹੈ ਗੱਡੀ ਦਾ, ਤੇ ਇਹਦਾ ਬੈਲੈਂਸ ਵਿਗੜਨ ਦੇ ਕਾਰਨ ਇਹ ਗੱਡੀ ਜਾ ਕੇ ਉਹ ਟੋਏ ਵਿੱਚ ਡਿੱਗ ਪੈਂਦੀ ਹੈ।
ਇਹਦੇ ਵਿੱਚ ਜਿਹੜੀਆਂ ਹੈਗੀਆਂ ਪਾਣੀ ਦੀਆਂ ਟੈਂਕੀਆਂ ਉਹ ਭਰੀਆਂ ਹੋਈਆਂ ਹੈ ਤੇ ਗੱਡੀ ਨੰਬਰ ਹੈਗਾ ਐਚ ਪੀ ਚੌਵੀ ਐਫ ਅੱਠ ਜ਼ੀਰੋ ਬਾਈ ਗੱਡੀ ਦਾ ਨੰਬਰ ਹੈ, ਹਿਮਾਚਲ ਦੀ ਨੰਬਰ, ਹਿਮਾਚਲ ਦਾ ਨੰਬਰ ਹੈ ਗੱਡੀ ਦਾ।
ਤੇ ਉੱਥੇ ਦੀ ਜੇ ਥੋੜ੍ਹੀ ਜਿਹੀ ਵੀ ਗੱਡੀ ਹੋਰ ਅੱਗੇ ਜਾਂਦੀ ਤਾਂ ਟਾਇਰ ਗੱਡੀ ਦੇ ਉੱਪਰ ਹੋ ਜਾਣੇ ਸੀ ਤੇ ਨਿਕਲਣਾ ਡਰਾਈਵਰ ਨੂੰ ਬੜਾ ਮੁਸ਼ਕਲ ਹੋ ਜਾਣਾ। ਤਾਂ ਕੋਈ ਵੀ ਗੱਡੀ ਅੱਗੇ ਪਿੱਛੇ ਨਹੀਂ ਸੀ ਆ ਰਹੀ, ਆਪੇ ਅਣਿੰਦੇ ਦੀ ਅਣਿੰਦੇਪਨ ਦੀ ਭੇਟ ਜਿਹੜੀ ਹੈ ਗੱਡੀ ਚੜ੍ਹੀ ਹੈ ਤੇ ਖੰਭੇ ਦੇ ਨਾਲ ਵੱਜਦੀ ਸਾਰ ਗੱਡੀ ਤੁਰੰਤ ਪਲਟ ਜਾਂਦੀ ਹੈ, ਕਿਉਂਕਿ ਹਲਕਾਪਣ ਹੋਣ ਕਰਕੇ ਜ਼ਿਆਦਾ ਵਜ਼ਨ ਨਹੀਂ ਸੀ ਉਹਦੇ ਵਿੱਚ।
ਤੇ ਇਹਦੇ ਵਿੱਚ ਇਹ ਟੈਂਕੀਆਂ
ਪਾਣੀ ਦੀਆਂ ਟੈਂਕੀਆਂ ਜਿਹੜੀਆਂ ਉਹ- ਉਹਦੇ ਵਿੱਚ ਦੱਸੀਆਂ ਜਾ ਰਹੀਆਂ ਭਰੀਆਂ, ਤੁਸੀਂ ਵੇਖ ਸਕਦੇ ਹੋ ਪਾਣੀ ਦੀਆਂ ਟੈਂਕੀਆਂ ਇਸ ਗੱਡੀ ਦੇ ਵਿੱਚ ਭਰੀਆਂ ਹੋਈਆਂ ਸਨ ਤੇ ਅਣਿੰਦੇਪਨ ਦੀ ਭੇਟ ਕੇ ਜੇ ਗੱਡੀ ਚੜ੍ਹੀ ਹੈ।
ਇਹਦੇ ਵਿੱਚ ਪਾਣੀ ਦੀਆਂ ਟੈਂਕੀਆਂ ਭਰੀਆਂ ਹੋਈਆਂ ਹੈ। ਇਹ ਹਾਦਸਾ ਇਹਦਾ ਜੋੜ ਜਿਹੜਾ ਹੈਗਾ ਉਹ ਪਾਣੀ ਟੈਂਕੀਆਂ ਹੈ ਤੇ ਇਹਦੀ ਛਾਵੜ ਜਿਹੜੀ ਹੈ ਉਹ ਵੀ ਹੋ ਚੁੱਕੀ ਹੈ।
ਜੇ ਕੋਈ ਅ, ਹੋਰ ਸਕੂਟਰ, ਮੋਟਰਸਾਈਕਲ ਜਾਂ ਕੋਈ ਗੱਡੀ ਸ਼ੋ ਹੌਲੀ ਸਪੀਡ ਦੇ ਵਿੱਚ ਕੋਈ ਅੱਗੇ ਜਾਂਦੀ ਤਾਂ ਸ਼ਾਇਦ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ।
ਫਿਰ ਵੀ ਗਨੀਮਤ ਰਿਹਾ ਕਿ ਕੋਈ ਜਿਹੜਾ ਇਹ ਟਾਵਰ
ਤੇ ਤੁਸੀਂ ਵੇਖ ਸਕਦੇ ਹੋ ਇਹ ਐਚ ਪੀ ਨੰਬਰ ਵਾਲੇ ਜਿਹੜੇ ਜਿੰਨੇ ਹੈਗੇ, ਇਹ ਰਾਤਾਂ ਨੂੰ ਵੀ ਚੱਲਦੇ ਨੇ।
ਖੰਭਾ
ਕਹਿੰਦੇ ਵੀ ਅ, ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ, ਕਿਉਂਕਿ ਡਰਾਈਵਰੀ ਇੰਨੀ ਸੌਖੀ ਨਹੀਂ ਹੈ।
ਤੇ ਲਾਈਟ ਤੇ ਨੁਕਸਾਨ ਜਿਹੜਾ ਹੈਗਾ।
ਤੇ ਅਣਿੰਦੇਪਨ ਦੀ ਭੇਟ ਇਹ ਗੱਡੀ ਚੜ੍ਹ ਚੁੱਕੀ, ਨੁਕਸਾਨ ਜਿਹੜਾ ਗੱਡੀ ਦਾ ਬਹੁਤ ਜ਼ਿਆਦਾ ਹੋ ਚੁੱਕਾ, ਤੁਸੀਂ ਵੇਖ ਸਕਦੇ ਆ। ਇਹ ਜਦੋਂ ਘਨੌਲੀ ਤੋਂ ਥੋੜ੍ਹੇ ਅੱਗੇ ਜਾਂਦੇ ਆ, ਹੱਡਾ ਰੋੜੀ ਦੇ ਬਿਲਕੁਲ ਸਾਹਮਣੇ ਇਹ ਗੱਡੀ ਜਿਹੜੀ ਆ ਉਹ ਪਲਟੀ ਹੋਈ ਹੈ ਤੇ ਹਾਲੇ ਤੱਕ ਕੋਈ ਵੀ ਅ, ਜਿਹੜਾ ਵਾਲੀ ਵਾਰਸ ਇਸ ਗੱਡੀ ਦਾ ਨਹੀਂ ਆਇਆ। ਜਦੋਂ ਕਰੇਨਾਂ ਆਉਣਗੀਆਂ, ਕਰੇਨਾਂ ਤੋਂ ਬਗੈਰ ਹੀ ਇਹ ਗੱਡੀ ਨਿਕਲਣੇ ਵਾਲੀ ਨਹੀਂ ਹੈ ਤੇ ਉਹਦੇ ਲਈ ਬਹੁਤ ਸੰਘਰਸ਼ ਜਿਹੜਾ ਹੈਗਾ ਕਰਨਾ ਪੈ ਸਕਦਾ ਹੈ। ਲੇਕਿਨ ਫਿਰ ਵੀ ਠੀਕ ਰਿਹਾ ਕਿ ਕਿਸੇ ਵੀ ਡਰਾਈਵਰ ਦੀ ਜਾਂ ਕਿਸੇ ਹੋਰ ਦੀ ਹਤਾਹਤ ਹੋਣ ਦੀ ਕੋਈ ਖਬਰ ਨਹੀਂ ਹੈ। ਇਹ ਗੱਡੀ ਜਿਹੜੀ ਹੈਗੀ ਆ ਅ, ਘਨੌਲੀ ਵੱਲੋਂ ਆ ਰਹੀ ਸੀ, ਤੁਸੀਂ ਵੇਖ ਸਕਦੇ ਹੋ। ਇਹ ਰੋਡ ਜਿਹੜਾ ਹੈਗਾ ਖਾਲੀ ਖਾਲੀ ਰੋਡ ਹੋਣ ਕਰਕੇ ਗੱਡੀ ਦੀ ਸਪੀਡ ਜਿਹੜੀ ਹੈ ਬਹੁਤ ਜ਼ਿਆਦਾ।